ਬੱਲੇ ਬੱਲੇ ਡਿਸਕੋ ਦੀ ਵਿਰਸਾ ਪੰਜਾਬ ਦਾ, ਪੰਜ ਆਬ ਕੰਢੇ ਉੱਤੇ ਛੇਵਾਂ ਠਾਠਾ ਮਾਰਦਾ, ਭੁੱਲ ਗਏ ਪੰਜਾਬੀ ਓਏ ਵਿਰਸਾ ਪੰਜਾਬ ਦਾ, ਵਿਰਸਾ ਵਾਜਾ ਮਾਰਦਾ ਜੀ, ਵਿਰਸਾ ਵਾਜਾ ਮਾਰਦਾ। ਨਮਸਕਾਰ ਦੋਸਤੋ, ਮੈਂ ਤੁਹਾਡਾ ਗੋਪੀ ਜੀਰੇਵਾਲਾ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹਾਂ ਜੀ। ਵੈਸੇ ਤਾਂ ਪੰਜਾਬ ਦੇ ਵਿੱਚ ਵਿਰਸੇ ਨੂੰ ਯਾਦ ਕਰਾਉਂਦੇ ਬਹੁਤ ਸਾਰੇ ਮੇਲੇ ਮਸ਼ਹੂਰ ਹਨ, ਪਰ ਇਸ ਵਾਰ ਵਿਸਾਖੀ ਦੇ ਮੱਦੇਨਜ਼ਰ ਸੰਗਰੂਰ ਦੇ ਵਿੱਚ ਇੱਕ ਵਿਰਸੇ ਨੂੰ ਯਾਦ ਕਰਾਉਣ ਵਾਸਤੇ ਮੇਲਾ ਲਗਾਇਆ ਜਾ ਰਿਹਾ, ਜਿਸ ਵਿੱਚ ਵਿਰਸੇ ਨੂੰ ਸੰਬੰਧਿਤ ਚੀਜ਼ਾਂ ਤੁਹਾਨੂੰ ਨਜ਼ਰ ਆਉਣਗੀਆਂ ਔਰ ਵਿਰਸੇ ਨਾਲ ਸੰਬੰਧਿਤ ਜਿਹੜੀ ਪ੍ਰਦਰਸ਼ਨੀਆਂ ਨਜ਼ਰ ਆਉਣਗੀਆਂ। ਮਹਾਨ ਕਲਾਕਾਰ ਉੱਥੇ ਤੁਹਾਨੂੰ ਨਜ਼ਰ ਆਉਣਗੇ, ਜਿਹੜੇ ਕਿ ਪੰਜਾਬ ਦੇ ਵਿੱਚ ਮਸ਼ਹੂਰ ਕਲਾਕਾਰ, ਔਰ ਜਿਵੇਂ ਕਿ ਮੁੱਖ ਮਹਿਮਾਨ ਵਜੋਂ ਅਮਰ ਨੂਰੀ ਜੀ ਪਹੁੰਚ ਰਹੇ ਨੇ ਉੱਥੇ, ਔਰ ਤੁਹਾਨੂੰ ਬਹੁਤ ਸਾਰੇ ਕਲਾਕਾਰ ਮਨੋਰੰਜਨ ਕਰਨਗੇ ਤੁਹਾਡਾ, ਔਰ ਤੁਸੀਂ ਵੀ ਇਸ ਚੀਜ਼ ਦਾ ਇੰਜੋਏ ਕਰਨ ਲਈ ਪਹੁੰਚੋ। ਮੈਂ ਵੀ ਉੱਥੇ ਪਹੁੰਚ ਰਿਹਾ। ਬੀਨ ਰਿਕਾਰਡਜ਼ ਨੂੰ ਉੱਥੇ ਸਪੈਸ਼ਲ ਸੱਦਾ ਦਿੱਤਾ ਗਿਆ ਜੀ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ।
ਅਮਰ ਨੂਰੀ ਜੀ ਦੇ ਮੁੱਖ ਮਹਿਮਾਨ ਵਜੋਂ ਸਨਮਾਨਿਤ ਕਰਨ ਲਈ ਬੀਨ ਰਿਕਾਰਡਜ਼ ਨੂੰ ਬੁਲਾਇਆ ਗਿਆ, ਔਰ ਬੀਨ ਰਿਕਾਰਡਜ਼ ਦੇ ਨਾਲ ਮੀਡੀਆ ਐਡਵਾਈਜ਼ਰ ਵਜੋਂ ਮੈਂ ਵੀ ਉੱਥੇ ਤੁਹਾਨੂੰ ਤੁਹਾਡੇ ਦਰਸ਼ਨ ਕਰਨ ਪਹੁੰਚ ਰਿਹਾ ਜੀ। ਇਸ ਕਰਕੇ ਸੋ ਦੋਸਤੋ, ਜਿੰਨੇ ਵੀ ਦੂਰੋਂ ਦੁਰਾਡੇ ਜਿੱਥੋਂ ਤੱਕ ਮੇਰੀ ਆਵਾਜ਼ ਨੂੰ ਪਹੁੰਚਦੇ ਆ, ਜ਼ਰੂਰ ਵਜੋਂ ਸ਼ਬਾ ਕਹਿ। ਨਮਸਕਾਰ।